ਪੰਜਾਬ ਪੁਲਿਸ ਦੀ ਅਪਰਾਧਿਕ ਅਨਸਰਾਂ ਖਿਲਾਫ ਮੁਹਿੰਮ ਜਾਰੀ ਹੈ। ਮੋਹਾਲੀ ਦੇ ਖਰੜ 'ਚ ਵੱਖ-ਵੱਖ ਥਾਵਾਂ ਤੇ ਸ਼ਹਿਰ ਸੀਲ ਅਤੇ ਨਾਕਾਬੰਦੀ। ਸ਼ਹਿਰ ਦੇ ਐਂਟਰੀ ਅਤੇ ਐਗਜ਼ਿਟ ਪੁਆਇੰਟਾਂ ਤੇ ਆਉਣ ਜਾਣ ਵਾਲੇ ਵਾਹਨਾਂ ਦੀ ਤਿੱਖੀ ਚੈਕਿੰਗ। ਬੱਸਾਂ ਦੀ ਵੀ ਚੈਕਿੰਗ ਕੀਤੀ ਗਈ।
ਤਸਵੀਰਾਂ ਤੁਹਾਡੇ ਨਾਲ ਖਰੜ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੱਸ ਸਟੈਂਡ ਦੇ ਵਿੱਚ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀਆਂ ਪ੍ਰਾਈਵੇਟ ਬੱਸਾਂ ਦੀ ਉਚੇਚੇ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ, ਕਾਗਜ਼ ਚੈੱਕ ਕੀਤੇ ਜਾ ਰਹੇ ਹੈ, ਕਾਗਜ਼ ਚੈੱਕ ਕੀਤੇ ਜਾ ਰਹੇ ਹੈ। ਤੇ ਮੌਕੇ ਤੇ ਮੌਜੂਦ ਮਨਦੀਪ ਸਿੰਘ, ਜੋ ਕਿ ਸਿਟੀ ਖਰੜ ਦੇ ਐਸ ਖਰੜ ਦੇ ਐਸਐਚਓ ਨੇ, ਉਹ ਚੈਕਿੰਗ ਕਰ ਰਹੇ ਨੇ ਵੀ ਕੀ ਕਾਗਜ਼ ਪੂਰੇ ਨੇ ਤੇ ਵੀ ਸਵਾਲ ਜਵਾਬ ਹੋ ਰਹੇ ਨੇ ਵੀ ਕੀ ਉਹ ਰਸੀ ਉਹ ਰਸਤੇ ਵਿੱਚ ਜੇਕਰ ਚੰਡੀਗੜ੍ਹ ਚੱਲੀ ਹੈ, ਜੰਮੂ ਜਾ ਰਹੀ ਹੈ ਜਾਂ ਕਿਤੇ ਹੋਰ ਪਠਾਨਕੋਟ ਜਾ ਰਹੀ ਹੈ। ਸਪੈਸ਼ਲ ਇਹਦੇ ਵਿੱਚ ਕੀ ਕਰ
ਇਹ ਦੇਖੋ ਜੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਨਾ ਵੱਖਰੇ ਆਪਰੇਸ਼ਨ ਆਪਰੇਸ਼ਨ ਕਰਵਾਏ ਜਾਂਦੇ ਨੇ, ਜਿਹਦੇ 'ਚ ਅਸੀਂ ਕਾਸੋ ਆਪਰੇਸ਼ਨ, ਸਿਟੀ ਸੀਲਿੰਗ ਕਰਦੇ ਹਾਂ ਤੇ ਨਾਕਾਬੰਦੀ ਕਰਦੇ ਹਾਂ ਤਰ੍ਹਾਂ ਤਰ੍ਹਾਂ ਦੀ। ਇਹਦੇ 'ਚ ਅੱਜ ਕਾਸੋ ਆਪਰੇਸ਼ਨ ਆਪਣਾ ਇਹ ਸਿਟੀ ਸੀਲਿੰਗ ਕੀਤਾ ਜਾ ਰਿਹਾ ਵੀ ਹਾਂ ਜੀ, ਇਹ 'ਚ ਲੋਕਾਂ ਨੂੰ ਇਹ ਮੈਸੇਜ ਦੇ ਦੇ ਦਿੱਤਾ ਜਾਵੇ ਵੀ ਹਾਂ ਵੀ ਪੁਲਿਸ ਜਿਹੜੀ ਹੈਗੀ ਹੈ ਹਮੇਸ਼ਾ ਉਹਨਾਂ ਦੇ ਨਾਲ ਹੈ। ਤੇ ਇੱਥੇ ਸਾਡੇ ਜਿੰਨੇ ਵੀ ਵਾਈਟਲ ਪੁਆਇੰਟਸ ਨੇ ਜ਼ਿਲ੍ਹੇ ਦੇ, ਸੱਤਰ ਦੇ ਕਰੀਬ ਪੁਆਇੰਟਸ ਨੇ ਜਿਨ੍ਹਾਂ ਤੇ ਅਸੀਂ ਨਾਕਾਬੰਦੀ ਕੀਤੀ ਹੈ ਤੇ ਸਾਰੀ ਸਾਰੀ ਫੋਰਸ, ਸਾਰੇ ਗਜ਼ਟਿਡ ਅਫਸਰਸ, ਸਾਰੇ ਐਸਐਚਓਜ਼ ਬਾਹਰ ਨੇ ਤੇ ਗੱਡੀਆਂ ਦੀ, ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮਾੜੇ ਪੁਰਸ਼ਾਂ ਦੀ, ਜਿਹੜੇ ਭੈੜੇ ਪੁਰਸ਼ ਨੇ, ਜਿਹੜੇ ਕਿ ਐਂਟੀ ਸੋਸ਼ਲ ਐਲੀਮੈਂਟਸ, ਜਿਹੜੇ ਵੀ ਲੋਕਾਂ ਨੂੰ ਤੰਗ ਕਰਦੇ ਨੇ ਜਾਂ ਕੋਈ ਵੀ ਇਹੋ ਜਿਹੇ ਮਾਹੌਲ ਨੂੰ ਖਰਾਬ ਕਰ ਸਕਦੇ ਨੇ, ਉਹਨਾਂ ਲਈ ਵਾਰਨਿੰਗ ਹੈ ਤੇ ਉਹਨਾਂ ਦੇ ਖਿਲਾਫ ਕਾਰਵਾਈ ਵਾਸਤੇ ਕੀਤਾ ਜਾ ਰਿਹਾ।
ਸਰ, ਕਿੰਨੇ ਕੁ ਚਲਾਨ ਕੀਤੇ ਗਏ ਜੀ?
ਉਹ ਦੇਖੋ ਜੀ, ਜਦੋਂ ਸਾਡੀ ਸਾਰੀ ਸਾਰੀ ਖਤਮ ਹੋ ਜੂਗੀ, ਉਸ ਤੋਂ ਬਾਅਦ ਅਸੀਂ ਰਿਪੋਰਟ ਲਵਾਂਗੇ, ਫਿਰ ਤੁਹਾਨੂੰ ਸਵੇਰੇ ਦੱਸਿਆ ਜਾਏਗਾ।
ਕੋਈ ਐਦਾਂ ਦਾ ਅਨਸਰ ਵੀ ਜਿਹੜਾ ਮਿਲਿਆ, ਕਿਸੇ ਕੋਲ ਕੋਈ ਚੀਜ਼ ਬਰਾਮਦ ਹੋਈ ਹੋਵੇ?
ਹਾਲੇ ਲੱਗੇ ਹੋਏ ਜੀ, ਚੈਕਿੰਗ ਚੱਲ ਰਹੀ ਹੈ, ਕਈ ਪੁਆਇੰਟਸ ਤੇ ਚੱਲ ਰਹੀ ਹੈ। ਸਾਰੀ ਰਿਪੋਰਟ ਲਵਾਂਗੇ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।